ਉਹ ਆਪਣਾ ਬਾਈ ਇੱਕ ਨੌਜਵਾਨ ਵੀਰ ਹੈ, ਇਹਦਾ ਬਹੁਤ ਸੋਹਣਾ ਸੁਨੇਹਾ ਆਪਾਂ ਕਹੀਏ। ਬਾਈ ਕਹਿੰਦਾ ਮੈਂ ਦਿੱਲੀ ਨੂੰ ਮੈਸੇਜ ਲਾਉਣਾ ਬਾਈ। ਇਹ ਤੋਂ ਬਾਈ ਤੋਂ ਆਪਾਂ ਦੋ ਇਹਦੇ ਆਪਾਂ ਬੋਲ ਸੁਣਦੇ ਆ। ਹਾਂਜੀ ਬਾਈ ਜੀ।
ਭਾਈ, ਇਹ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਆ, ਉਹਨੂੰ ਇਹੀ ਕਹਿਣਾ ਚਾਹੁੰਦੇ ਆ ਕਿ ਆਪਣੇ ਹੱਕਾਂ ਦੇ ਲਈ ਡਟ ਕੇ ਖੜੋ। ਡਟ ਕੇ ਆਪਾਂ ਪਹਿਲਾਂ ਵੀ ਖੜੇ ਆ ਤੇ ਜਿਹੜਾ ਦੀਪ ਸਿੱਧੂ ਆਪਾਂ ਨੂੰ ਪਹਿਲਾਂ ਇਹ ਕਹਿ ਕੇ ਗਿਆ ਵੀ ਆਪਣੀ ਹੋਂਦ ਦੀ ਲੜਾਈ ਆ, ਇਹਦੇ ਲਈ ਆਪਾਂ ਨੂੰ ਲੜਾਈ ਲੜਨੀ ਪੈਣੀ ਆ ਬਈ। ਇਹ ਘਰਾਂ ਚੋਂ ਬਾਹਰ ਨਿਕਲਣਾ ਪੈਣਾ, ਨਹੀਂ ਤਾਂ ਇਹ ਸਰਕਾਰਾਂ ਆਪਾਂ ਨੂੰ ਕਾਸੇ ਜੋਗਾ ਨਹੀਂ ਛੱਡਣਾ ਇਹਨਾਂ ਨੇ। ਇਸ ਮਸਲੇ ਤੇ ਦੋ ਲਾਈਨਾਂ ਨੇ। ਤੇਰੇ ਨਾਲ ਤਾਂ ਦਿੱਲੀਏ ਸਾਡਾ ਧੁਰ ਤੋਂ ਵੈਰ ਪੁਰਾਣਾ ਏ, ਖਾਲੀ ਹੱਥ ਨਹੀਂ ਜਾਂਦੇ, ਹੱਕ ਲੈ ਕੇ ਵਾਪਸ ਜਾਣਾ ਏ। ਤੇਰੀ ਹਿੱਕ ਤੇ ਝੰਡੇ ਗੱਡ ਤੇ ਸਿੰਘਾਂ ਨੇ, ਹੁਣ ਨਹੀਂ ਕਰਨ ਦਿੰਦੇ ਮਨਮਾਨੀ। ਗੁਰੂ ਤੇਗ ਬਹਾਦਰ ਜੀ ਦੀ ਸਾਨੂੰ ਚੇਤੇ ਹੈ ਕੁਰਬਾਨੀ, ਗੁਰੂ ਤੇਗ ਬਹਾਦਰ ਜੀ ਦੀ ਸਾਨੂੰ ਚੇਤੇ ਹੈ ਕੁਰਬਾਨੀ। ਪੰਜਾਬੀ ਕੌਮ ਹੈ ਸ਼ੇਰਾਂ ਦੀ, ਜੋ ਕਦੇ ਨਹੀਂ ਝੁਕਦੇ ਵੈਰੀ ਅੱਗੇ। ਜਿਹਨੇ ਵੀ ਜ਼ੁਲਮ ਸਾਡੇ ਤੇ ਕੀਤਾ, ਜਿਉਂਦੇ ਨਹੀਂ ਸਿੰਘਾਂ ਨੇ ਛੱਡੇ। ਗੱਲ ਸੋਲਾਂ ਆਨੇ ਸੱਚੀ ਸੀਰੇ ਸਪਾਲਾਂ ਦੀ, ਸਿੱਖਾਂ ਵਰਗਾ ਨਹੀਂ ਜੱਗ ਤੇ ਹੋ ਸਕਦਾ ਕੋਈ ਦਾਨੀ। ਗੁਰੂ ਤੇਗ ਬਹਾਦਰ ਜੀ ਦੀ ਸਾਨੂੰ ਚੇਤੇ ਹੈ ਕੁਰਬਾਨੀ, ਗੁਰੂ ਤੇਗ ਬਹਾਦਰ ਜੀ ਦੀ
ਜੀ ਸਾਨੂੰ ਚੇਤੇ ਹੈ ਕੁਰਬਾਨੀ। ਵਾਹ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਆਹ ਦੇਖ ਲਓ ਭਰਾਵੋ, ਇਹ ਦਿੱਲੀ ਦੇ ਬਾਰਡਰਾਂ ਤੇ ਜੈਕਾਰੇ ਲੱਗ ਰਹੇ ਨੇ ਤੇ ਜਿਹੜੀਆਂ ਜਥੇਬੰਦੀਆਂ ਮੈਂ ਕਹਿੰਦੀਆਂ ਹੁੰਦੀਆਂ ਸੀ ਵੀ ਇਹ ਜੈਕਾਰੇ ਨਹੀਂ ਨਾ ਲਾਉਣੇ, ਉਹ ਬੈਠੀਆਂ ਵੀ ਬਾਈ ਅੱਜ ਖੁੱਡੇ ਲਾਈਨ।